ਪੰਜਾਬ ਦੇ ਵਿੱਚ ਇੱਕ ਇਹੋ ਜਿਹਾ ਗੁਰਦੁਆਰਾ ਸਾਹਿਬ ਵੀ ਹੈ ਜਿੱਥੇ ਲੰਗਰ ਛਕਣ ਦੀ ਮਨਾਹੀ ਹੈਗੀ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਵਸਦੇ ਨੇਗੇ, ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਇਨਸਾਨ ਕਿਸੇ ਵੀ ਧਰਮ ਦਾ, ਕਿਸੇ ਵੀ ਦੇਸ਼ ਦਾ, ਕਿਸੇ ਵੀ ਜਾਤ ਦਾ ਬੰਦਾ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਲੰਗਰ ਛਕ ਸਕਦਾ। ਪਰ ਇਹ ਇਹੋ ਜਿਹਾ ਗੁਰਦੁਆਰਾ ਸਾਹਿਬ ਆ ਜਿੱਥੇ ਲੰਗਰ ਬਣਦਾ ਤਾਂ ਜ਼ਰੂਰ ਆ, ਪਰ ਸੰਗਤਾਂ ਨੂੰ ਛਕਣ ਦੀ ਮਨਾਹੀ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਪੂਰੀ ਦੁਨੀਆ ਜਿੱਥੇ ਆਪਣੇ ਪੈਰ ਪਿੱਛੇ ਮੋੜ ਲੈਂਦੀ ਹੈਗੀ, ਉੱਥੇ ਜਾ ਕੇ ਸਿੱਖ ਆਪਣਾ ਲੰਗਰ ਲਗਾਉਂਦੇ ਨੇਗੇ। ਜਿੱਥੇ ਪੂਰੀ ਦੁਨੀਆ ਹਾਰ ਮੰਨ ਜਾਂਦੀ ਹੈ, ਜਿੱਥੇ ਪੂਰੀ ਦੁਨੀਆ ਜਾਣਾ ਨਹੀਂ ਚਾਹੁੰਦੀ ਹੈਗੀ, ਕਿਤੇ ਕੋਈ ਆਫਤ ਆਈ ਹੋਵੇ, ਜਿੱਡੀ ਮਰਜ਼ੀ ਵੱਡੀ ਆਫਤ ਆਈ ਹੋਵੇ, ਉੱਥੇ ਜਾ ਕੇ ਸਿੱਖ ਆਪਣਾ ਲੰਗਰ ਛਕਾਉਂਦੇ ਨੇ ਸੰਗਤਾਂ ਨੂੰ। ਕਿਹੜਾ ਗੁਰਦੁਆਰਾ ਸਾਹਿਬ ਆ ਤੇ ਉੱਥੋਂ ਲੰਗਰ ਛਕਣ ਦੀ ਮਨਾਹੀ ਕਿਉਂ ਆ, ਇਸ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗਾ। ਅਗਰ ਤੁਸੀਂ ਮੇਰੇ ਚੈਨਲ ਦੇ ਉੱਤੇ ਨਵੇਂ ਆਏ ਹੋ, YouTube ਤੇ ਵੀਡੀਓ ਨੂੰ ਦੇਖ ਰਹੇ ਹੋ, ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਰ ਤੁਸੀਂ ਇਹੀ ਵੀਡੀਓ Facebook ਤੇ ਦੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਿਓ। ਵੀਡੀਓ ਦੀ ਸ਼ੁਰੂਆਤ ਕਰਦੇ ਆਂਗੇ। ਗੱਲ ਦੀ ਸ਼ੁਰੂਆਤ ਹੁੰਦੀ ਹੈ ਜਦੋਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾਗਾ। ਪੰਜ ਜੁਲਾਈ ਪੰਦਰਾਂ ਸੌ ਪਚਾਨਵੇਂ ਵਿੱਚ ਪ੍ਰਕਾਸ਼ ਹੁੰਦਾ ਉਹਨਾਂ ਦਾ। ਗੁਰੂ ਅਰਜਨ ਸਾਹਿਬ ਜੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਹੋਣ ਦੀ ਖੁਸ਼ੀ ਦੇ ਵਿੱਚ ਇੱਕ ਨਗਰ ਵਸਾਉਣ ਦਾ ਬਾਰੇ ਸੋਚ ਰਹੇ ਹੁੰਦੇ ਨੇਗੇ। ਇਸ ਦੇ ਨਾਲ ਹੀ ਸ੍ਰੀ ਤਰਨਤਾਰਨ ਸਾਹਿਬ ਦੀ ਨੀਂਹ ਰੱਖੀ ਗਈ ਪੰਦਰਾਂ ਸੌ ਛਿਆਨਵੇਂ ਈਸਵੀ ਦੇ ਵਿੱਚ। ਗੁਰੂ ਸਾਹਿਬ ਸਰੋਵਰ ਬਣਵਾ ਰਹੇ ਹੁੰਦੇ ਹਨ। ਸਰੋਵਰ ਬਣਵਾਉਣ ਦੀ ਗੱਲ ਸੁਣ ਕੇ ਲਵੇ ਤਵੇ ਦੀਆਂ ਜਿੰਨੀਆਂ ਸੰਗਤਾਂ ਹੁੰਦੀਆਂ ਨੇ ਸੇਵਾ ਕਰਨ ਦੇ ਲਈ ਉੱਥੇ ਪਹੁੰਚਣ ਲੱਗ ਜਾਂਦੀਆਂ ਨੇਗੀਆਂ। ਮਤਲਬ ਕਿ ਡੇਲੀ ਟੂ ਡੇਲੀ ਉੱਥੇ ਖੁਦਾਈ ਚੱਲਦੀ ਹੈਗੀ, ਉੱਥੇ ਸੇਵਾ ਚੱਲ ਰਹੀ ਹੁੰਦੀ ਹੈ, ਬਹੁਤ ਵਧੀਆ ਸੇਵਾ ਚੱਲ ਰਹੀ ਹੁੰਦੀ ਹੈ। ਸਰੋਵਰ ਬਣ ਰਿਹਾ ਹੁੰਦਾ ਹੈ, ਉੱਥੋਂ ਦਸ ਪੰਦਰਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਇੱਕ ਪਿੰਡ ਹੁੰਦਾਗਾ ਚੰਬਲ, ਜਿੱਥੇ ਇੱਕ ਬਾਬਾ ਜੀ ਰਹਿੰਦੇ ਹੁੰਦੇ ਹਨ, ਬਾਬਾ ਸਿੱਧ ਸਰ ਸਾਈਂ ਜੀ। ਉਹ ਬਾਬਾ ਜੀ ਮਤਲਬ ਡੇਲੀ ਨਿਤਨੇਮ ਕਰਨ ਵਾਲੇ ਇਨਸਾਨ ਸਨ, ਬੜੇ ਧਾਰਮਿਕ ਜਿਹੇ ਬੰਦੇ ਸਨ। ਤੇ ਉਹ ਉਹ ਵੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਉਹ ਵੀ ਉੱਥੇ ਸੇਵਾ ਦੇ ਲਈ ਜਾਂਦੇ ਹਨ, ਪਰ ਉਹ ਪ੍ਰਸ਼ਾਦਾ ਆਪਣੇ ਘਰੋਂ ਛਕ ਕੇ ਜਾਂਦੇ ਸਨ ਤੇ ਆਪਣਾ ਕਹੀ ਤੇ ਆਪਣਾ ਬੱਠਲ ਉੱਥੇ ਲੈ ਕੇ ਜਾਂਦੇ ਸਨ ਸੇਵਾ ਕਰਨ ਦੇ ਲਈ। ਉਹ ਡੇਲੀ ਐਂ ਕਰਦੇ ਸਨ, ਉਹ ਮਤਲਬ ਕਿ ਸਰੋਵਰ ਦੀ ਸੇਵਾ ਕਰਦੇ, ਵਾਪਸ ਆਉਂਦੇ ਤੇ ਆਪਣਾ ਘਰੋਂ ਪ੍ਰਸ਼ਾਦਾ ਛਕ ਕੇ ਜਾਣਾ, ਨਾਲ ਪ੍ਰਸ਼ਾਦਾ ਲੈ ਕੇ ਜਾਣਾ। ਉੱਥੇ ਜਿਹੜਾ ਲੰਗਰ ਬਣਦਾ ਹੁੰਦਾ ਸੀਗਾ ਉਹਦੇ ਵਿੱਚੋਂ ਪ੍ਰਸ਼ਾਦੇ ਨਹੀਂ ਛਕਦੇ ਸਨ। ਈਵਨ ਦੋ ਕਿ ਰਸਤੇ ਦੇ ਵਿੱਚ ਜਦੋਂ ਆਉਣ ਜਾਣ ਦੇ ਦਸ ਪੰਦਰਾਂ ਮਿੰਟ, ਦਸ ਪੰਦਰਾਂ ਕਿਲੋਮੀਟਰ ਦਾ ਜਿਹੜਾ ਰਸਤਾ ਸੀਗਾ ਉਹਦੇ ਵਿੱਚ ਵੀ ਜਾਂਦੇ ਜਾਂਦੇ ਰਸਤੇ ਦੇ ਵਿੱਚ ਸੁੱਕੀਆਂ ਲੱਕੜੀਆਂ ਪਈਆਂ ਹੁੰਦੀਆਂ ਸੀ, ਬਾਲਣ ਦੇ ਤੌਰ 'ਤੇ ਉਹ ਨਾਲ ਚੱਕ ਕੇ ਜਿੱਥੇ ਸੇਵਾ ਚੱਲ ਰਹੀ ਸੀ ਉੱਥੇ ਨਾਲ ਲੈ ਆਉਂਦੇ ਸੀ, ਕਿਉਂਕਿ ਉੱਥੇ ਭਾਰੀ ਸੰਗਤਾਂ ਆਉਂਦੀਆਂ ਸਨ ਤੇ ਚੁੱਲ੍ਹਿਆਂ ਦੇ ਵਿੱਚ ਬਾਲਣ ਦੇ ਲਈ ਉਹ ਸੁੱਕੀਆਂ ਲੱਕੜੀਆਂ ਨਾਲ ਲੈ ਕੇ ਜਾਂਦੇ ਸਨ ਵੀ ਉੱਥੇ ਮਦਦ ਹੋ ਜਾਵੇਗੀ, ਹੋਰ ਉੱਥੇ ਲੱਕੜੀਆਂ ਇਕੱਠੀਆਂ ਹੋ ਜਾਣਗੀਆਂ। ਜਦੋਂ ਉੱਥੇ ਸੇਵਾ ਚੱਲ ਰਹੀ ਹੁੰਦੀ ਆ, ਉੱਥੇ ਇੱਕ ਕੋਹੜੀ ਆਉਂਦਾ ਗੁਰੂ ਸਾਹਿਬ ਕੋਲ, ਉਹਨਾਂ ਦੇ ਅੱਗੇ ਆ ਕੇ ਕਹਿੰਦਾ ਕਿ ਪਾਤਸ਼ਾਹ, ਜਦੋਂ ਤੁਸੀਂ ਪਹਿਲੇ ਜਨਮ ਵਿੱਚ ਸੀ ਤੁਸੀਂ ਇੱਕ ਕੋਹੜੀ ਦਾ ਕੋਹੜ ਕੱਟਿਆ ਸੀਗਾ, ਵੀ ਅੱਜ ਮੈਂ ਤੁਹਾਡੇ ਦਰ ਦੇ ਉੱਤੇ ਆਇਆ, ਵੀ ਮੈਥੋਂ ਇਹ ਪੀੜਾ ਝੱਲੀ ਨਹੀਂ ਜਾ ਰਹੀ, ਵੀ ਤੁਸੀਂ ਮੇਰਾ ਵੀ ਕੋਹੜ ਕੱਟ ਦੇਵੋ। ਮਤਲਬ ਗੁਰੂ ਸਾਹਿਬ ਅੱਗੇ ਆ ਕੇ ਫਰਿਆਦ ਕਰਦਾਗਾ। ਕੋਹੜੀ ਦੀ ਗੱਲ ਸੁਣ ਕੇ ਗੁਰੂ ਸਾਹਿਬ ਜਿਹੜੀ ਇੱਥੇ ਸੰਗਤਾਂ ਖੜੀਆਂ ਹੁੰਦੀਆਂ ਨੇ ਉੱਥੇ ਆਵਾਜ਼ ਲਗਾਉਂਦੇ ਨੇ ਕਿ ਜਿਹੜਾ ਇਨਸਾਨ ਘਰੋਂ ਲੰਗਰ ਛਕ ਕੇ ਆਉਂਦਾ, ਨਾਲ ਲੈ ਕੇ ਆਉਂਦਾ, ਉਰੇ ਲੰਗਰ ਨਹੀਂ ਛਕਦਾ, ਕੁੱਲ ਮਿਲਾ ਕੇ ਉਹ ਸਾਹਮਣੇ ਆ ਜਾਵੇ। ਤਾਂ ਗੁਰੂ ਸਾਹਿਬ ਦੋ ਦੂਜੀ ਵਾਰ ਵੀ ਆਵਾਜ਼ ਲਗਾਉਂਦੇ ਨੇ ਤੇ ਤੀਜੀ ਵਾਰ ਵੀ ਆਵਾਜ਼ ਲਗਾਉਂਦੇ ਨੇ ਤੇ ਚੌਥੀ ਵਾਰ ਗੁਰੂ ਸਾਹਿਬ ਕਹਿੰਦੇ ਨੇ ਕਿ ਭਾਈ ਸਿੱਧ ਸੁਰ ਸਾਈਂ ਜੀ, ਤੁਸੀਂ ਆਓ ਅੱਗੇ, ਮੈਂ ਤੁਹਾਨੂੰ ਬੁਲਾ ਰਿਹਾ, ਮੈਂ ਤੁਹਾਨੂੰ ਦੋ ਤਿੰਨ ਵਾਰ ਆਵਾਜ਼ ਲਗਾਈ, ਤੁਸੀਂ ਆਏ ਨਹੀਂ। ਤਾਂ ਬਾਬਾ ਜੀ ਅੱਗੇ ਕਿਹਾ ਕੇ ਕਹਿੰਦੇ ਨੇ ਕਿ ਗੁਰੂ ਸਾਹਿਬ ਵੀ ਇੱਥੇ ਤਾਂ ਮੈਨੂੰ ਆਏ ਸੀ ਕਿ ਹੋਰ ਵੀ ਸੰਗਤਾਂ ਕਈ ਨੇ ਜਿਹੜੀਆਂ ਘਰੋਂ ਲੰਗਰ ਛਕ ਕੇ ਆਉਂਦੀਆਂ ਨੇਗੀਆਂ, ਵੀ ਕਈ ਉਹਨਾਂ ਨੂੰ ਬੁਲਾ ਰਹੇ ਹੋਵੋ ਤੁਸੀਂ। ਤੇ ਗੁਰੂ ਸਾਹਿਬ ਹੱਸ ਕੇ ਕਹਿੰਦੇ ਨੇ, ਪਰ ਕੋਈ ਤੇਰੇ ਜਿੰਨਾ ਨਿਤਨੇਮੀ ਤਾਂ ਨਹੀਂ, ਤੇਰੇ ਜਿੰਨਾ ਕੋਈ ਧਾਰਮਿਕ ਤਾਂ ਨਹੀਂ। ਗੁਰੂ ਸਾਹਿਬ ਬਾਬਾ ਜੀ ਨੂੰ ਕਹਿੰਦੇ ਨੇ ਕਿ ਤੁਸੀਂ ਕੋਹੜੀ ਨੂੰ ਗਲੇ ਲਗਾ ਤੇ ਇਹਦਾ ਕੋਹੜ ਕੱਟ ਦੇ। ਉਹ ਖੜਾ ਰਹਿੰਦੇ ਨੇ ਬਾਬਾ ਜੀ। ਤਾਂ ਗੁਰੂ ਸਾਹਿਬ ਦੂਜੀ ਵਾਰ ਫਿਰ ਕਹਿੰਦੇ ਨੇ ਕਿ ਭਾਈ ਤੂੰ ਕੋਹੜ ਕੱਟ ਦੇ, ਗਲੇ ਲਗਾ। ਫਿਰ ਤੀਸਰੀ ਵਾਰ ਗੁਰੂ ਸਾਹਿਬ ਕਹਿੰਦੇ ਨੇ ਕਿ ਤੂੰ ਆਪਣਾ ਜਿਹੜਾ ਪੱਲੜਾ ਇਹਨੂੰ ਇਹਦੇ ਨਾਲ ਚੁਹਾ ਦੇ ਤੇ ਇਹਦਾ ਕੋਹੜ ਕੱਟਿਆ ਜਾਊਗਾ। ਤਾਂ ਬਾਬਾ ਜੀ ਹੱਥ ਖੜ ਕੇ ਕਹਿੰਦੇ ਨੇ ਕਿ ਵੀ ਗੁਰੂ ਸਾਹਿਬ ਮੇਰੇ ਦੇ ਵਿੱਚ ਇੰਨੀ ਕਰਾਮਾਤ ਹੈ ਨਹੀਂ ਗੀ ਵੀ ਮੈਂ ਕਿਵੇਂ ਕੋਹੜ ਕੱਟ ਦੂੰਗਾ। ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਕੱਲਾ ਤੂੰ ਹੀ ਨਹੀਂ, ਤੇਰੀਆਂ ਆਉਣ ਵਾਲੀਆਂ ਪੁਸ਼ਤਾਂ, ਤੇਰੇ ਆਉਣ ਵਾਲੀ ਜਿੰਨੀ ਵੀ ਤੇਰੀ ਗਾਹਾਂ ਖਾਨਦਾਨ, ਉਹ ਆਪਣਾ ਜਦੋਂ ਪੱਲੜਾ ਕਿਸੇ ਵੀ ਕੋਹੜੀ ਨੂੰ ਚੁਹਾਉਣਗੇ ਤਾਂ ਉਹ ਕੋਹੜੀ ਦਾ ਕੋਹੜ ਕੱਟ ਦੇਣਗੇ। ਬਾਬਾ ਜੀ ਜਿਹੜਾ ਆਪਣਾ ਪੱਲੜਾ ਉਹ ਕੋਹੜੀ ਨੂੰ ਚੁਹਾ ਦਿੰਦੇ ਨੇ ਤੇ ਫਰਿਆਦ ਕਰਦੇ ਨੇ ਕਿ ਗੁਰੂ ਜੀ ਤੁਸੀਂ ਕਿਹਾ ਤਾਂ ਇਹ ਅਟੱਲ ਹੈ, ਇਹ ਹੋਵੇਗਾ, ਇਹ ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਕਿਸੇ ਦਾ ਵੀ ਕੋਹੜ ਕੱਟ ਸਕਦੀਆਂ ਨੇ, ਪਰ ਗੁਰੂ ਸਾਹਿਬ ਮੈਂ ਤਾਂ ਇੱਕ ਗਰੀਬੜਾ ਜਿਹਾ ਸਿੱਖ ਆਂਗਾ ਵੀ ਜੇ ਇੰਨੀ ਸੰਗਤ ਮੇਰੇ ਕੋਲ ਆਊਗੀ ਮੈਂ ਉਹਨਾਂ ਨੂੰ ਲੰਗਰ ਨਹੀਂ ਛਕਾ ਪਾਊਂਗਾ। ਤਾਂ ਗੁਰੂ ਸਾਹਿਬ ਮੁਸਕਰਾਉਂਦੇ ਨੇ। ਤਾਂ ਗੁਰੂ ਸਾਹਿਬ ਬਚਨ ਕਰਦੇ ਨੇਗੇ ਕਿ ਜਿਹੜਾ ਵੀ ਬੰਦਾ ਘਰੋਂ ਲੰਗਰ ਛਕ ਕੇ ਤੇਰੇ ਕੋਲ ਆਵੇਗਾ, ਤੇਰੇ ਆਉਣ ਵਾਲੀਆਂ ਪੀੜ੍ਹੀਆਂ ਕੋਲ ਆਵੇਗਾ, ਉਹਦਾ ਕੋਹੜ ਕੱਟ ਦੇਣਗੀਆਂ, ਪਰ ਹਾਂ ਜਿਹੜਾ ਬੰਦਾ ਤੇਰੇ ਕੋਲ ਆ ਕੇ ਲੰਗਰ ਛਕੇਗਾ, ਪਾਣੀ ਵੀ ਪੀ ਲਵੇਗਾ, ਉਹਦਾ ਕੋਹੜ ਨਹੀਂ ਕੱਟਿਆ ਜਾਵੇਗਾ। ਗੁਰੂ ਸਾਹਿਬ ਦੇ ਪੰਦਰਾਂ ਸੌ ਛਿਆਨਵੇਂ ਦੇ ਵਿੱਚ ਹੋਏ ਬਚਨ ਅੱਜ ਵੀ ਚੱਲ ਰਹੇ ਹਨ। ਉਹੀ ਪਿੰਡ ਹੈਗਾ ਤਰਨਤਾਰਨ ਸਾਹਿਬ ਦੇ ਕੋਲੇ ਜਿਹੜਾ ਚੰਬਲ ਪਿੰਡ ਹੈਗਾ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ ਬਾਬਾ ਬਾਬਾ ਸਾਹਿਬ ਦਾ। ਤੇ ਉੱਥੇ ਜਿਹੜਾ ਵੀ ਇਨਸਾਨ ਜਾਂਦਾ ਗਾ, ਕਿਸੇ ਨੂੰ ਸਕਿਨ ਦੇ ਨਾਲ ਪ੍ਰੋਬਲਮ ਹੋਵੇ, ਉੱਥੇ ਜਾ ਕੇ ਅਰਦਾਸ ਬੇਨਤੀ ਕਰਵਾਉਂਦਾ ਗਾ। ਹਾਂ, ਜੇ ਉੱਥੇ ਉਹ ਕੋਈ ਵੀ ਇਨਸਾਨ ਜਿਹੜਾ ਆਪਣੀ ਬਿਮਾਰੀ ਲੈ ਕੇ ਜਾਂਦਾ ਗਾ, ਉੱਥੇ ਆ ਕੇ ਲੰਗਰ ਨਹੀਂ ਛਕਦਾ, ਉੱਥੋਂ ਦਾ ਪਾਣੀ ਵੀ ਨਹੀਂ ਪੀਂਦਾ ਹੈਗਾ, ਉੱਥੇ ਅਰਦਾਸ ਬੇਨਤੀ ਕਰਵਾ ਕੇ ਵਾਪਸ ਆ ਜਾਂਦਾ ਗਾ ਤੇ ਉਸ ਬੰਦੇ ਦਾ ਕੋਈ ਵੀ ਸਕਿਨ ਦੇ ਨਾਲ ਪ੍ਰੋਬਲਮ ਹੋਵੇ ਤਾਂ ਉਹ ਠੀਕ ਹੋ ਜਾਂਦੀ ਹੈਗੀ। ਤਾਂ ਤੁਹਾਨੂੰ ਵੀਡੀਓ ਕਿਵੇਂ ਲੱਗੀ ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਨਾ ਭੁੱਲਿਓ ਨਾ। ਧੰਨਵਾਦ ਜੀ।